Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਚਿੱਠੀ ਨਸੀਬ ਦੇ ਹੱਥਾਂ ਵਿੱਚ ਕੰਬ ਰਹੀ ਸੀ। ਉਹਨੇ ਕਾਗਜ਼ ਦੀਆਂ ਪਹਿਲਾਂ ਵਾਂਗ ਹੀ ਚਾਰ ਤਹਿਆਂ ਕੀਤੀਆਂ, ਉਸੇ ਲਿਫਾਫੇ ਵਿੱਚ ਪਾ ਕੇ ਉਹਨੂੰ ਜੇਬ ਵਿੱਚ ਪਾ ਲਿਆ। ਉੱਠ ਕੇ ਬੈਠਕ ਵਿੱਚ ਗਿਆ ਅਤੇ ਕੋਰੇ ਘੜੇ ਵਿੱਚੋਂ ਪਾਣੀ ਦਾ ਗਲਾਸ ਪੀਤਾ। ਮਾਂ ਪੁੱਛ ਰਹੀ ਸੀ, ਕਿਉਂ ਭਾਈ, ਕਿੱਥੋਂ ਆਇਆ ਕਾਗਜ਼? ਉਹਨੇ ਝੱਟ ਜਵਾਬ ਦਿੱਤਾ, ਇਹ ਤਾਂ ਮੇਰੇ ਦੋਸਤ ਦੀ ਚਿੱਠੀ ਹੈ ਮਾਂ। ਕੀ ਲਿਖਦਾ ਤੇਰਾ ਦੋਸਤ? ਬਸ ਊਈਂ ਪਾਤੀ ਚਿੱਠੀ, ਲਿਖਣਾ ਕੀ ਸੀ। ਕਿੱਥੋਂ ਦਾ ਹੈ ਤੇਰਾ ਇਹ ਦੋਸਤ? ਰਾਮਪੁਰੇ ਤੋਂ ਹੈ। ਨਸੀਬ ਨੇ ਮਾਂ ਨਾਲ ਅੱਖ ਨਹੀਂ ਮਿਲਾਈ, ਰੁੱਖਾ ਰੁੱਖਾ ਬੋਲਦਾ ਰਿਹਾ। ਮਾਂ ਦੀ ਫਜ਼ੂਲ ਜਿਹੀ ਪੁੱਛ ਪੜਤਾਲ ਉਹਨੂੰ ਬਿਲਕੁਲ ਹੀ ਚੰਗੀ ਨਹੀਂ ਲੱਗ ਰਹੀ ਸੀ। ਉਹ ਦੁਬਾਰਾ ਬੋਹੜ ਥੱਲੇ ਮੰਜੇ ਉੱਤੇ ਆ ਪਿਆ। ਉਹਦੇ ਦਿਮਾਗ ਵਿੱਚ ਖਿਆਲਾਂ ਦੀ ਫਿਲਮੀ ਰੀਲ ਬੜੀ ਤੇਜ਼ੀ ਨਾਲ ਚੱਲ ਰਹੀ ਸੀ। ਹਰਿੰਦਰਪਾਲ ਪੁਸ਼ਪਿੰਦਰ ਦੇ ਮਗਰ ਆ ਕੇ ਉਹਨੂੰ ਐਡੀ ਛੇਤੀ ਕਿਉਂ ਲੈ ਗਿਆ? ਉਹਦੇ ਦਿਮਾਗ ਵਿੱਚ ਕਿੰਨੇ ਹੀ ਕਾਰਨ ਉੱਠੇ ਹੋਏ ਸਨ। ਕਿਤੇ ਪੁਸ਼ਪਿੰਦਰ ਦੀ ਮਾਂ ਬਿਮਾਰ ਨਾ ਹੋਵੇ। ਦੂਜੇ ਬਿੰਦ ਹੀ ਉਹ ਸੋਚਦਾ, ਤਾਂ ਫੇਰ ਉਹਦੇ ਨਾਲ ਹੁਣ ਉਹ ਸੰਵਾਰ ਕੇ ਕਿਉਂ ਨਹੀਂ ਬੋਲਦੀ? ਉਹਨੂੰ ਘਰੋਂ ਬਾਹਰ ਕਿਉਂ ਨਹੀਂ ਨਿਕਲਣ ਦਿੰਦੀ? ਕਿਤੇ ਮਗਰੋਂ ਪੁਸ਼ਪਿੰਦਰ ਦੇ ਰਿਸ਼ਤੇ ਨਾਤੇ ਦੀ ਤਾਂ ਕੋਈ ਗੱਲ ਨਾ ਤੁਰ ਪਈ ਹੋਵੇ, ਕਿਸੇ ਨੂੰ ਉਹ ਦਿਖਾਉਣੀ ਨਾ ਹੋਵੇ। ਪਰ ਫਿਰ ਉਹੀ ਸੋਚ, ਤਾਂ ਫੇਰ ਉਹਦੇ ਨਾਲ ਮਾਂ ਨੂੰ ਇੰਨੀ ਬੇਰੁਖੀ ਕਿਉਂ? ਅਖੀਰ ਉਹਦੇ ਦਿਮਾਗ ਵਿੱਚ ਇੱਕੋ ਗੱਲ ਮੁੜ ਘਿੜ ਕੇ ਬੈਠਦੀ, ਕੋਈ ਗੜਬੜ ਜ਼ਰੂਰ ਹੈ। ਪੁਸ਼ਪਿੰਦਰ ਉੱਤੇ ਮਾਂ ਦੀ ਪਾਬੰਦੀ ਐਵੇਂ ਨਹੀਂ। ਉਹਦੇ ਮਨ ਵਿੱਚ ਇੱਕੋ ਪਾਲਾ, ਕਿਧਰੇ ਉਹਨਾਂ ਦੇ ਸੰਬੰਧਾਂ ਦੀ ਭਿਣਕ ਮਾਂ ਦੇ ਕੰਨੀਂ ਨਾ ਪੈ ਗਈ ਹੋਵੇ। ਮੰਜੇ ਉੱਤੇ ਪਿਆ ਉਹ ਕਦੇ ਇੱਧਰ ਪਾਸਾ ਲੈਂਦਾ, ਕਦੇ ਉੱਧਰ। ਸਿੱਧਾ ਪੈਂਦਾ ਤਾਂ ਵੀ ਟੇਕ ਕਿੱਥੇ ਸੀ। ਅਖੀਰ ਉਹਨੇ ਫੈਸਲਾ ਕੀਤਾ ਕਿ ਅੱਜ ਹੀ ਕੋਠੀ ਪਹੁੰਚਿਆ ਜਾਵੇ। ਉੱਥੇ ਜਾ ਕੇ ਅੰਦਰਲੀ ਕੁੰਡੀ ਦਾ ਪਤਾ ਲੱਗੇਗਾ। ਕੀ ਪਤਾ ਪੁਸ਼ਪਿੰਦਰ ਵਿਚਾਰੀ ਕਿੰਨਾ ਕੁ ਤੜਫ ਰਹੀ ਹੋਵੇ, ਕੀ ਬੀਤਦੀ ਹੋਵੇ ਉਹਦੇ ਉੱਤੇ। ਇੱਕ ਵਾਰੀ ਜਾ ਕੇ ਪਤਾ ਤਾਂ ਲਿਆ ਜਾਵੇ। ਉਹ ਉੱਠਿਆ, ਗੁਸਲਖਾਨੇ ਵਿੱਚ ਜਾ ਕੇ ਟੂਟੀ ਖੋਲ੍ਹੀ। ਪਾਣੀ ਨਹੀਂ ਸੀ। ਬਾਲਟੀ ਵਿੱਚ ਪਏ ਇੱਕ ਸਮੈਲੇ ਜਿਹੇ ਪਾਣੀ ਨਾਲ ਹੀ ਉਹਨੇ ਹੱਥ ਪੈਰ ਧੋ ਲਏ, ਮੂੰਹ ਧੋ ਲਿਆ। ਬੈਠਕ ਵਿੱਚ ਜਾ ਕੇ ਕੇਸ ਵਾਹੇ। ਓਦਣ ਦਾ ਹੀ ਗਲ ਤੇੜ ਫਸਾਈ ਫਿਰਦਾ ਸੁਖਦੇਵ ਦਾ ਨੀਲਾ ਜਿਹਾ ਕੁੜਤਾ ਪਜਾਮਾ ਉਹਨੇ ਉਤਾਰਿਆ ਅਤੇ ਧੋਤੀ ਹੋਈ ਆਪਣੀ ਪੈਂਟ ਬੁਰਸ਼ਟ ਪਾ ਲਈ। ਪੱਗ ਹਟਾ ਕੇ ਦੁਬਾਰਾ ਬੰਨ੍ਹ ਲਈ। ਸੁਖਦੇਵ ਤੋਂ ਲਈਆਂ ਘਸੀਆਂ ਪੁਰਾਣੀਆਂ ਰਬੜ ਦੀਆਂ ਚੱਪਲਾਂ ਲਾਹ ਕੇ ਕਿੱਦਣ ਦੇ ਉਵੇਂ ਦੇ ਉਵੇਂ ਪਏ ਧੂੜ ਅਟੇ ਬੂਟ ਉਹਨੇ ਮਾਂ ਦੀ ਪੁਰਾਣੀ ਕੁੜਤੀ ਨਾਲ ਪੂੰਝੇ ਅਤੇ ਪੈਰਾਂ ਵਿੱਚ ਪਾ ਲਏ। ਉਹਨੂੰ ਤਿਆਰ ਹੁੰਦਾ ਵੇਖ ਕੇ ਮਾਂ ਪੁੱਛਣ ਲੱਗੀ, ਹੁਣ ਕਿੱਧਰ ਵੇ ਐਸ ਵੇਲੇ? ਬਸ ਮਾਂ ਚੱਲਿਆ ਮੈਂ ਤਾਂ। ਮੈਨੂੰ ਦਸ ਕੁ ਰੁਪਈਏ ਦੇ ਦੇ ਜੇ ਹੈਗੇ। ਦਸ ਨੂੰ ਚਾਹੇ ਪੰਦਰਾਂ ਲੈ ਜਾ, ਪਰ ਤੂੰ ਜਾਨਾ ਕਿੱਧਰ ਐ? ਮੈਂ ਕੋਠਿਆਂ ਨੂੰ ਚੱਲਿਆ। ਕਿਉਂ, ਹੁਣੇ ਬੈਠੇ ਬੈਠੇ ਨੂੰ ਕੀ ਸੁਪਨਾ ਆ ਗਿਆ ਕੋਠੀਂ ਜਾਣ ਦਾ ਤੈਨੂੰ? ਬਸ ਜਾਣਾ ਮੈਂ ਤਾਂ। ਤੜਕੇ ਤਾਂ ਗੱਲ ਨਹੀਂ ਕੀਤੀ ਕੋਈ, ਬੈਠੇ ਬੈਠੇ ਨੂੰ ਕੀ ਹੋ ਗਿਆ?
ਉਹਨੇ ਹੱਥ ਵਿੱਚ ਇੱਕ ਪੁਰਾਣਾ ਰਸਾਲਾ ਫੜਿਆ ਅਤੇ ਰੁੱਖਾ ਜਿਹਾ ਹੋ ਕੇ ਕਹਿੰਦਾ, ਮਾਂ ਤੂੰ ਦਸਾਂ ਦਾ ਇੱਕ ਨੋਟ ਕੱਢ, ਐਵੇਂ ਬਹੁਤੀ ਜਿਰਾ ਜੀ ਨਾ ਕਰੀ ਜਾ। ਮਾਂ ਨੇ ਆਪਣਾ ਸੰਦੂਕ ਖੋਲ੍ਹਿਆ, ਮੋਮੀ ਕਾਗਜ਼ ਵਿੱਚ ਵਲੇਟੇ ਨੋਟਾਂ ਵਿੱਚੋਂ ਇੱਕ ਦਸਾਂ ਦਾ ਨੋਟ ਕੱਢਿਆ ਤੇ ਨਸੀਬ ਨੂੰ ਦੇ ਦਿੱਤਾ। ਕਹਿੰਦੀ, ਹੋਰ ਦੇਵਾਂ? ਚੱਲ ਪੰਜ ਹੋਰ ਦੇ ਦੇ। ਨਸੀਬ ਦੇ ਮੂੰਹ ਉੱਤੇ ਰੁੱਖੀ ਮਿੱਸੀ ਮੁਸਕਰਾਹਟ ਸੀ। ਮਾਂ ਨੂੰ ਤਾਂ ਉਹਦੇ ਬੁੱਲ੍ਹਾਂ ਉੱਤੇ ਉੱਠੀ ਪੇਪੜੀ ਹੀ ਦਿਸੀ। ਬੁੜੀ ਨੇ ਪੰਜਾਂ ਦਾ ਨੋਟ ਹੋਰ ਫੜਾ ਦਿੱਤਾ। ਸੰਦੂਕ ਨੂੰ ਜਿੰਦਾ ਲਾ ਕੇ ਕਹਿੰਦੀ, ਚੰਗਾ ਜਾਂਦਾ ਤਾਂ ਹੈ, ਛੇਤੀ ਗੇੜਾ ਮਾਰ ਲਿਆ ਕਰ। ਕਿਸੇ ਨੌਕਰੀ ਨੁਕਰੀ ਦਾ ਢਾਂਸ ਵੀ ਕਰ ਲੈ ਕੋਈ। ਸਾਰੀ ਉਮਰ ਮਾਮਾ ਤੈਨੂੰ ਕਿੱਥੋਂ ਦੇ ਦੂ ਪੋਲੀਆਂ? ਨਤੀਜਾ ਨਿਕਲ ਲਵੇ, ਉਹ ਤਾਂ ਕਰੂੰਗਾ ਹੀ। ਨਸੀਬ ਨੇ ਮਾਂ ਨੂੰ ਮੱਥਾ ਟੇਕਿਆ। ਕਾਲੇ ਪੈਰੀਂ ਫਟਾਫਟ ਤਿੰਨੇ ਭਾਬੀਆਂ ਦੇ ਘਰੀਂ ਗਿਆ ਅਤੇ ਕਮਾਨੋਂ ਨਿਕਲੇ ਤੀਰ ਵਾਂਗ ਪਿੰਡੋਂ ਭੱਜ ਨਿਕਲਿਆ। ਭਾਬੀਆਂ, ਮਾਂ ਅਤੇ ਉਹਦੇ ਸਭ ਭਤੀਜੇ ਭਤੀਜੀਆਂ ਉਹਦੀ ਪਿੱਠ ਦੇਖਦੇ ਰਹਿ ਗਏ। ਉਹ ਸੰਘੇੜਿਆਂ ਦੇ ਬੱਸ ਅੱਡੇ ਉੱਤੇ ਆ ਖੜ੍ਹਾ ਹੋਇਆ। ਬੱਸਾਂ ਬੇਸ਼ੁਮਾਰ ਲੰਘ ਰਹੀਆਂ ਸਨ, ਖੜ੍ਹਦੀ ਕੋਈ ਕੋਈ। ਇੱਕ ਬੱਸ ਖੜ੍ਹੀ ਅਤੇ ਉਹ ਉਸ ਵਿੱਚ ਬੈਠ ਕੇ ਬਰਨਾਲੇ ਦੇ ਬੱਸ ਸਟੈਂਡ ਉੱਤੇ ਆ ਗਿਆ। ਸਲਾਬਤਪੁਰੇ ਨੂੰ ਜਾਣ ਵਾਲੀ ਕੋਈ ਬੱਸ ਅਜੇ ਆਪਣੇ ਅੱਡੇ ਉੱਤੇ ਆ ਕੇ ਨਹੀਂ ਸੀ ਖੜ੍ਹੀ। ਚਾਰ ਵੱਜ ਚੁੱਕੇ ਸਨ। ਉਹਨੇ ਟਾਈਮ ਟੇਬਲ ਵਾਲੇ ਫੱਟੇ ਅੱਗੇ ਜਾ ਕੇ ਦੇਖਿਆ, ਫਰੀਦਕੋਟ ਨੂੰ ਜਾਣ ਵਾਲੀ ਇੱਕ ਬੱਸ ਚਾਰ ਪੰਦਰਾਂ ਉੱਤੇ ਚੱਲਣੀ ਸੀ। ਉਹਨੂੰ ਤਸੱਲੀ ਹੋ ਗਈ ਕਿ ਇਹ ਬੱਸ ਠੀਕ ਹੈ, ਉਹ ਸਮੇਂ ਸਿਰ ਹੀ ਸਲਾਬਤਪੁਰੇ ਪਹੁੰਚ ਜਾਵੇਗਾ। ਉੱਥੋਂ ਕੋਈ ਬੱਸ ਜ਼ਰੂਰ ਭਾਈ ਰੂਪੇ ਨੂੰ ਜਾਣ ਵਾਲੀ ਮਿਲ ਜਾਵੇਗੀ। ਚਾਰ ਪੰਦਰਾਂ ਵਾਲੀ ਬੱਸ ਤਾਂ ਅੱਡੇ ਉੱਤੇ ਆਈ ਹੀ ਨਾ, ਸਾਢੇ ਚਾਰ ਹੋ ਚੁੱਕੇ ਸਨ। ਹੁਣ ਤਾਂ ਉਹਨੂੰ ਖਿਝ ਚੜ੍ਹੀ ਹੋਈ ਸੀ। ਅਖੀਰ ਚਾਰ ਪੈਂਤੀ ਉੱਤੇ ਇੱਕ ਹੋਰ ਬੱਸ ਆਈ। ਇਸ ਬੱਸ ਨੇ ਸਲਾਬਤਪੁਰੇ ਤੋਂ ਹੋ ਕੇ ਅਗਾਂਹ ਕਿਸੇ ਹੋਰ ਪਾਸੇ ਜਾਣਾ ਸੀ। ਉਹ ਇਸ ਵਿੱਚ ਬੈਠ ਗਿਆ। ਇਹ ਪੌਣੇ ਪੰਜ ਤੁਰ ਪਈ। ਬੱਸ ਵਿੱਚ ਬੈਠਾ ਉਹ ਚਾਹੁੰਦਾ ਸੀ ਕਿ ਛੇਤੀ ਕੋਠੀ ਪਹੁੰਚ ਜਾਵੇ, ਜਿਵੇਂ ਬੱਸ ਤੋਂ ਅੱਗੇ ਅੱਗੇ ਉਹ ਆਪ ਭੱਜ ਰਿਹਾ ਹੋਵੇ। ਚੀਮੇ, ਜੋਧਪੁਰ ਅਤੇ ਪੱਖੋ ਦੀਆਂ ਕੈਂਚੀਆਂ ਦੇ ਅੱਡਿਆਂ ਉੱਤੇ ਦੋ ਦੋ ਤਿੰਨ ਤਿੰਨ ਮਿੰਟ ਲਈ ਬੱਸ ਰੁਕੀ ਤਾਂ ਉਹਨੂੰ ਲੱਗਿਆ, ਇਹ ਤਾਂ ਛਕੜਾ ਬੱਸ ਹੈ, ਹੌਲੀ ਹੌਲੀ ਤੁਰਦੀ ਹੈ, ਜਿੱਥੇ ਖੜ੍ਹਦੀ ਹੈ ਖੜ੍ਹੀ ਹੀ ਰਹਿੰਦੀ ਹੈ। ਉਹਨੂੰ ਕਤਰੀ ਦਾੜ੍ਹੀ ਵਾਲੇ ਅਧਖੜ ਡਰਾਈਵਰ ਉੱਤੇ ਗੁੱਸਾ ਆ ਰਿਹਾ ਸੀ। ਸਾਲਾ ਮੇਰਾ ਐਕਸੀਲੇਟਰ ਉੱਤੇ ਪੈਰ ਹੀ ਨਹੀਂ ਰੱਖਦਾ। ਸਲਾਬਤਪੁਰੇ ਪਹੁੰਚ ਕੇ ਉਹਦੇ ਮਨ ਵਿੱਚ ਇੱਕ ਭੈ ਜਿਹਾ ਵੀ ਬੈਠ ਗਿਆ, ਇੱਕ ਅਣਸੁਖਾਵਾਂ ਜਿਹਾ ਭਾਰੀਪਣ। ਕਿਧਰੇ ਕੋਠੇ ਖੜਕ ਸਿੰਘ ਵਿੱਚ ਉਹਦੇ ਸੰਬੰਧੀ ਕੋਈ ਚਰਚਾ ਹੀ ਨਾ ਛਿੜੀ ਪਈ ਹੋਵੇ, ਕੋਈ ਗੱਲ ਮਾਮੇ ਤੱਕ ਨਾ ਪਹੁੰਚ ਗਈ ਹੋਵੇ, ਪੁਸ਼ਪਿੰਦਰ ਦੀ ਮਾਂ ਤੋਂ ਅਗਾਂਹ ਕੋਈ ਗੱਲ ਉਹਦੇ ਬਾਪ ਤੱਕ ਨਾ ਚਲੀ ਗਈ ਹੋਵੇ, ਤੇ ਫੇਰ ਬਾਪ ਕੀ ਪਤਾ ਉਹਦੇ ਨਾਲ ਕਿਹੋ ਜਿਹਾ ਸਲੂਕ ਕਰੇਗਾ।
ਕਿਧਰੇ ਕੋਠੇ ਖੜਕ ਸਿੰਘ ਵਿੱਚ ਉਹਦਾ ਰਹਿਣਾ ਦੁੱਭਰ ਹੀ ਨਾ ਬਣ ਜਾਵੇ। ਸਲਾਬਤਪੁਰੇ ਦੇ ਅੱਡੇ ਉੱਤੇ ਬੱਸ ਦੀ ਉਡੀਕ ਕਰ ਰਿਹਾ ਨਸੀਬ ਦੁਚਿੱਤੀ ਵਿੱਚ ਪਿਆ ਹੋਇਆ ਸੀ। ਇੱਕ ਚਿੱਤ ਸੀ ਛੇਤੀ ਜਾ ਕੇ ਪੁਸ਼ਪਿੰਦਰ ਦਾ ਮੂੰਹ ਦੇਖੇ, ਇੱਕ ਚਿੱਤ ਸੀ ਨਾ ਹੀ ਜਾਇਆ ਜਾਵੇ ਕੋਠੇ ਖੜਕ ਸਿੰਘ, ਇੱਥੋਂ ਹੀ ਕਿਸੇ ਹੋਰ ਪਾਸੇ ਨੂੰ ਤੁਰ ਪਵੇ, ਕੋਈ ਪਤਾ ਸੁਤਾ ਲੈ ਕੇ ਹੀ ਜਾਵੇ ਉੱਥੇ। ਹੋਰ ਨਹੀਂ ਤਾਂ ਰਾਮਪੁਰੇ ਨੂੰ ਹੀ ਸਿੱਧਾ ਹੋ ਨਿਕਲੇ, ਉੱਥੇ ਉਹਦੇ ਬਥੇਰੇ ਜਮਾਤੀ ਹਨ, ਕਿਸੇ ਕੋਲ ਜਾ ਕੇ ਰਾਤ ਕੱਟ ਲਵੇ। ਸ਼ਾਇਦ ਰਾਮਪੁਰੇ ਤੋਂ ਹੀ ਕਿਸੇ ਗੱਲ ਦੀ ਕੋਈ ਕਨਸੋ ਪੈ ਜਾਵੇ। ਭਾਈ ਰੂਪੇ ਨੂੰ ਜਾਣ ਵਾਲੀ ਇੱਕ ਬੱਸ ਸਲਾਬਤਪੁਰੇ ਛੇ ਵਜੇ ਆਈ। ਪੰਦਰਾਂ ਵੀਹ ਮਿੰਟ ਉੱਥੇ ਹੀ ਖੜ੍ਹੀ ਰਹੀ। ਕੰਡਕਟਰ, ਡਰਾਈਵਰ ਚਾਹ ਦੀ ਦੁਕਾਨ ਉੱਤੇ ਤੋਂ ਨਹੀਂ ਉੱਠ ਰਹੇ ਸਨ। ਹਾ ਹਾ ਹੀ ਹੀ ਨਹੀਂ ਮੁੱਕ ਰਹੀ ਸੀ ਉਹਨਾਂ ਦੀ। ਹੱਸਦੇ, ਤਾੜੀਆਂ ਮਾਰਦੇ, ਸਾਲੇ ਬਾਂਦਰ। ਬੱਸ ਵਿੱਚ ਬੈਠਾ ਉਹ ਮਨ ਹੀ ਮਨ ਵਿੱਚ ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀ। ਬੱਸ ਦੀਆਂ ਸਵਾਰੀਆਂ ਵੀ ਹਾਲ ਹਾਲ ਕਰੀ ਜਾ ਰਹੀਆਂ ਸਨ। ਉਹ ਤੋਰ ਲੋ ਸਹੁਰਿਓ ਹੁਣ, ਕਿਉਂ ਅਕਲ ਕਾਣ ਕਰੀ ਜਾਂਦੇ ਹੋ? ਜਵਾਕਾਂ ਦਾ ਅੱਡ ਬੁਰਾ ਹਾਲ ਹੈ, ਗਾਹਾਂ ਵੀ ਕਿਸੇ ਨੇ ਥਾਂ ਟਿਕਾਣੇ ਲੱਗਣਾ। ਬੱਸ ਭਗਤਾ ਜਲਾਲ ਵੱਲੋਂ ਆਈ ਸੀ, ਰਾਮਪੁਰੇ ਜਾਣਾ ਸੀ। ਅਸਲ ਵਿੱਚ ਉਹ ਬਰਨਾਲੇ ਵੱਲੋਂ ਆਉਣ ਵਾਲੀ ਕਿਸੇ ਸਿੱਧੀ ਬੱਸ ਨੂੰ ਉਡੀਕ ਰਹੇ ਸਨ। ਕੁਝ ਸਵਾਰੀਆਂ ਉਤਰ ਗਈਆਂ, ਕੁਝ ਸਵਾਰੀਆਂ ਤਾਂ ਮਿਲ ਗਈਆਂ ਰਾਮਪੁਰੇ ਵੱਲ ਨੂੰ ਜਾਣ ਵਾਲੀਆਂ। ਇੱਕ ਬੁੱਢੇ ਨੇ ਬਾਰੀ ਵਿੱਚੋਂ ਬਾਹਰ ਧੌਣ ਕੱਢ ਕੇ ਉੱਚੀ ਹੋਕਾ ਮਾਰਿਆ, ਓਏ ਅਜੇ ਤੁਹਾਡਾ ਢਿੱਡ ਨਹੀਂ ਭਰਿਆ? ਬਥੇਰਾ ਤੂੜੀ ਪਈ ਐ ਬੱਸ ਪਹਿਲਾਂ ਹੀ, ਤਿਲ ਸੁੱਟਣ ਨੂੰ ਥਾਂ ਹੈ ਨਹੀਂ ਭਲਾ ਕਿਤੇ, ਆ ਕੇ ਹੁਣ ਸ਼ੇਰ ਬੱਗੇ ਬਣ ਕੇ ਆ ਜਾਓ। ਬੁੱਢੇ ਦੀ ਗੱਲ ਸੁਣ ਕੇ ਦੁਕਾਨ ਉੱਤੇ ਖੜ੍ਹੇ ਲੋਕ ਤਾੜੀਆਂ ਮਾਰ ਕੇ ਹੱਸੇ। ਕੰਡਕਟਰ ਕਹਿੰਦਾ, ਚੱਲਦੇ ਆਂ ਬਾਬੇ, ਐਨੀ ਕਾਹਲ ਨਾ ਕਰ, ਬਹੁਤਾ ਖੜ੍ਹਾ ਦਿਨ, ਜਿੱਥੇ ਮਰਜ਼ੀ ਕਹੇਂ ਪਹੁੰਚਾ ਦਿਆਂਗੇ। ਭਾਈ ਰੂਪੇ ਜਾ ਕੇ ਨਸੀਬ ਉਤਰ ਗਿਆ। ਸੂਰਜ ਦਮੇਲ ਉੱਤੇ ਅੱਧ ਵਿਚਕਾਰ ਲਟਕਿਆ ਹੋਇਆ ਸੀ। ਉਹਨੇ ਅੱਡੇ ਦੀਆਂ ਦੁਕਾਨਾਂ ਵੱਲ ਨਿਗਾਹ ਮਾਰੀ, ਕੀ ਐ ਕੋਈ ਕੋਠਿਆਂ ਦਾ ਬੰਦਾ ਖੜ੍ਹਾ ਹੋਵੇ। ਕੋਈ ਨਹੀਂ ਸੀ। ਕੋਈ ਹੋਵੇ ਤਾਂ ਉਹਨੂੰ ਕੋਠਿਆਂ ਦਾ ਹਾਲ ਚਾਲ ਪੁੱਛੇ। ਅਗਲੇ ਦੀਆਂ ਗੱਲਾਂ ਤੋਂ ਜਾਂ ਚਿਹਰੇ ਮੋਹਰੇ ਤੋਂ ਹੀ ਕਿਸੇ ਗੱਲ ਦੀ ਕੋਈ ਛੋਹ ਪੈ ਸਕਦੀ ਹੈ। ਉਹ ਜੱਕੋ-ਤੱਕੀ ਵਿੱਚ ਹੀ ਕੋਠਿਆਂ ਦੀ ਸੜਕ ਪੈ ਗਿਆ। ਥੋੜ੍ਹੀ ਹੀ ਦੇਰ ਗਿਆ ਸੀ ਕਿ ਉਹਦੇ ਦਿਮਾਗ ਵਿੱਚ ਇੱਕ ਗੱਲ ਆਈ, ਕਿਉਂ ਨਾ ਉਹ ਭਾਈ ਰੂਪੇ ਹੀ ਸ਼ਰਾਬ ਦੇ ਠੇਕੇ ਉੱਤੇ ਜਾਵੇ। ਉੱਥੇ ਕੋਠਿਆਂ ਦੇ ਲੋਕ ਹੋਣਗੇ, ਆਥਣੇ ਸ਼ਰਾਬ ਲੈਣ ਆਉਂਦੇ ਹਨ, ਕੋਈ ਬੰਦਾ ਤਾਂ ਕੁਝ ਦੱਸੇਗਾ। ਕੀ ਪਤਾ ਮਾਮਾ ਹੀ ਟੱਕਰ ਜਾਵੇ, ਕਿਸੇ ਨੇ ਬੋਤਲ ਲੈਣ ਭੇਜਿਆ ਹੋਵੇ। ਮਾਮਾ ਤਾਂ ਦੂਜਾ ਆਦਮੀ ਨਹੀਂ, ਉਸ ਸੰਬੰਧੀ ਕੋਈ ਗੱਲ ਹੋਈ ਤਾਂ ਉਹ ਉੱਥੇ ਹੀ ਉਹਨੂੰ ਟੁੱਟ ਕੇ ਪੈ ਜਾਵੇਗਾ, ਪੂਰਾ ਝਿੜਕੇਗਾ। ਮਾਮੇ ਦੀਆਂ ਝਿੜਕਾਂ ਨਾਲ ਤਾਂ ਉਹਨੂੰ ਫਾਇਦਾ ਹੀ ਹੋਵੇਗਾ। ਉਹ ਫੇਰ ਪਿੰਡ ਕਾਹਨੂੰ ਜਾਵੇਗਾ, ਮੱਚਦੀ ਅੱਗ ਵਿੱਚ ਕਾਹਨੂੰ ਛਾਲ ਮਾਰੇਗਾ, ਇੱਥੋਂ ਹੀ ਕਿਧਰੇ ਹੋਰ ਪਾਸੇ ਚਲਿਆ ਜਾਵੇਗਾ। ਨਸੀਬ ਪਿੰਡ ਦੇ ਅੰਦਰ ਜਾਣ ਵਾਲੀ ਪੱਕੀ ਸੜਕ ਪੈ ਗਿਆ। ਸ਼ਰਾਬ ਦਾ ਠੇਕਾ ਪਿੰਡ ਵੜਦਿਆਂ ਨੂੰ ਹੀ ਬਾਜ਼ਾਰ ਦੀ ਨੁੱਕਰ ਉੱਤੇ ਸੀ। ਪੁਰਾਣੇ ਵੇਲਿਆਂ ਦਾ ਇਹ ਟੇਹਾ ਜਿਹਾ ਘਰ।
ਬੈਠਕ ਸਾਵਤੀ ਸੀ, ਨਾਲ ਲੱਗਦਾ ਦਰਵਾਜ਼ਾ ਵੀ ਵਾਹਵਾ ਸੀ। ਪਿਛਲੇ ਪਾਸੇ ਸਵਾਤਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਸਨ। ਲਟੈਣਾਂ ਸ਼ਤੀਰਾਂ ਉਵੇਂ ਦੇ ਉਵੇਂ ਡਿੱਗੇ ਖੜ੍ਹੇ ਸਨ। ਇਸ ਘਰ ਵਿੱਚ ਕਿੰਨੇ ਹੀ ਵਰ੍ਹਿਆਂ ਤੋਂ ਠੇਕਾ ਸੀ। ਸਵਾਤਾਂ ਵਾਲੀ ਥਾਂ ਸਾਫ਼ ਕਰਵਾ ਕੇ ਮੰਜੇ ਡਾਹੁਣ ਨੂੰ ਥਾਂ ਕਰ ਲਿਆ ਗਿਆ ਸੀ। ਦੋ ਤਿੰਨ ਮੰਜੇ ਹਮੇਸ਼ਾ ਹੀ ਉੱਥੇ ਪਏ ਰਹਿੰਦੇ। ਵਿਹੜੇ ਵਿੱਚ ਲੱਗੇ ਨਲਕੇ ਤੋਂ ਲੋਕ ਪਾਣੀ ਦਾ ਡੱਬਾ ਲੈਂਦੇ। ਬਾਹਰੋਂ ਸਲੂਣੀਆਂ ਪਕੌੜੀਆਂ ਮੁੱਲ ਲੈ ਆਉਂਦੇ ਅਤੇ ਇਹਨਾਂ ਮੰਜਿਆਂ ਉੱਤੇ ਬੈਠ ਕੇ ਸ਼ਰਾਬ ਪੀਂਦੇ। ਕੋਈ ਕੋਈ ਢਾਣੀ ਦਰਵਾਜ਼ੇ ਵਿੱਚ ਬੈਠ ਕੇ ਵੀ ਪੀਣ ਲੱਗਦੀ, ਪਰ ਸਵਾਤਾਂ ਵਾਲੀ ਥਾਂ ਵਿੱਚ ਪਰਦਾ ਸੀ। ਸ਼ਰਾਬ ਲੈਣ ਆਏ ਬੰਦਿਆਂ ਨੂੰ ਅਤੇ ਬਾਜ਼ਾਰ ਵਿੱਚੋਂ ਦੀ ਲੰਘੇ ਜਾਂਦੇ ਲੋਕਾਂ ਨੂੰ ਅੰਦਰ ਬੈਠੇ ਬੰਦੇ ਦਿਸਦੇ ਨਹੀਂ ਸਨ। ਬੈਠਕ ਵਿੱਚ ਇੱਕ ਬਾਰੀ ਕੋਲ ਉੱਚਾ ਚੌਂਤਰਾ ਬਣਾਇਆ ਹੋਇਆ ਸੀ। ਉੱਤੇ ਦਰੀ ਗਦੈਲਾ ਵਿਛਾ ਕੇ ਬੈਠਣ ਲਈ ਗੁਦਗੁਦਾ ਥਾਂ ਬਣਿਆ ਰਹਿੰਦਾ। ਠੇਕੇਦਾਰ ਇਸ ਚੌਂਤਰੇ ਨੂੰ ਗੱਦੀ ਆਖਦੇ। ਬਾਰੀ ਦੀਆਂ ਸੀਖਾਂ ਮਜ਼ਬੂਤ ਸਨ। ਵਿੱਚੋਂ ਇੱਕ ਸੀਖ ਕੱਢ ਕੇ ਬੋਤਲ ਫੜਾਉਣ ਨੂੰ ਥਾਂ ਬਣਾਇਆ ਹੋਇਆ ਸੀ। ਦਾਰੂ ਵੇਚਣ ਵਾਲਾ ਬੰਦਾ ਅੰਦਰ ਬਾਰੀ ਕੋਲ ਬੈਠਾ ਰਹਿੰਦਾ। ਬੈਠਕ ਦਾ ਅੰਦਰਲਾ ਕੁੰਡਾ ਲਾ ਲੈਂਦਾ। ਬਾਰੀ ਤੋਂ ਇੱਕ ਪਾਸੇ ਲੁਕਵੇਂ ਜਿਹੇ ਥਾਂ ਲੋਹੇ ਦਾ ਗੱਲਾ ਹੁੰਦਾ। ਗੱਲੇ ਤੋਂ ਉੱਤੇ ਬਹੁਤ ਸਾਰੇ ਰਖਣਿਆਂ ਵਾਲੀ ਲੱਕੜ ਦੀ ਖੁੱਲ੍ਹੀ ਅਲਮਾਰੀ। ਇਸ ਵਿੱਚ ਬੋਤਲਾਂ ਪਈਆਂ ਹੁੰਦੀਆਂ, ਹਰ ਕਿਸਮ ਦੀ ਸ਼ਰਾਬ। ਬਾਰੀ ਵਿੱਚ ਦੀ ਹੱਥ ਕੱਢ ਕੇ ਲੋਕ ਪਹਿਲਾਂ ਪੈਸੇ ਫੜਾਉਂਦੇ ਅਤੇ ਬਾਅਦ ਵਿੱਚ ਅੰਦਰ ਬੈਠਾ ਬੰਦਾ ਬੋਤਲ ਬਾਰੀ ਵਿੱਚ ਦੀ ਤਿਲਕਾ ਦਿੰਦਾ। ਪਿੰਡ ਦਾ ਸ਼ੋਰ ਬੰਦ ਹੋਣ ਤੱਕ ਇਹ ਸਿਲਸਿਲਾ ਚੱਲਦਾ ਰਹਿੰਦਾ। ਲੋਕ ਸ਼ਰਾਬ ਲੈ ਲੈ ਕੇ ਉੱਥੇ ਬੈਠਦੇ ਅਤੇ ਪੀ ਕੇ ਤੁਰ ਜਾਂਦੇ, ਫਿਰ ਹੋਰ ਆ ਜਾਂਦੇ। ਲਾਗ ਡਾਟ ਵਾਲੇ ਬੰਦੇ ਠੇਕੇ ਵਿੱਚ ਬੈਠ ਕੇ ਸ਼ਰਾਬ ਨਹੀਂ ਪੀਂਦੇ ਸਨ। ਨਸੀਬ ਠੇਕੇ ਵਿੱਚ ਗਿਆ। ਦਰਵਾਜ਼ੇ ਵਿੱਚ ਦੋ ਤਿੰਨ ਬੰਦੇ ਬੈਠੇ ਹੌਲੀ-ਹੌਲੀ ਨੇੜੇ-ਨੇੜੇ ਮੂੰਹ ਕਰਕੇ ਅਤੇ ਪੱਬਾਂ ਭਾਰ ਹੋ ਕੇ ਗੱਲਾਂ ਕਰ ਰਹੇ ਸਨ। ਇੱਕ ਉਹਨਾਂ ਵਿੱਚੋਂ ਬੀੜੀ ਪੀ ਰਿਹਾ ਸੀ। ਇਹਨਾਂ ਵਿੱਚ ਕੋਈ ਵੀ ਕੋਠਿਆਂ ਦਾ ਨਹੀਂ ਸੀ। ਉਹ ਅੰਦਰ ਦੇਹਲੀ ਟੱਪ ਕੇ ਸਵਾਤਾਂ ਦੇ ਖੋਲੇ ਵਿੱਚ ਚਲਿਆ ਗਿਆ। ਕੰਧ ਨਾਲ ਬੱਲਬ ਲਟਕ ਰਿਹਾ ਸੀ। ਤਿੰਨ ਮੰਜਿਆਂ ਉੱਤੇ ਬੈਠੇ ਤਿੰਨ ਅੱਡ-ਅੱਡ ਗਰੁੱਪ ਸ਼ਰਾਬ ਪੀ ਰਹੇ ਸਨ। ਦੇਹਲੀ ਤੋਂ ਬਾਹਰ ਨਸੀਬ ਹੋਇਆ ਹੀ ਸੀ ਕਿ ਕਿਸੇ ਨੇ ਮੋਹ ਭਿੱਜੀ ਉੱਚੀ ਆਵਾਜ਼ ਵਿੱਚ ਆਖਿਆ, "ਓਏ ਆ ਭਾਣਜੇ ਕਿੱਧਰ?" ਬੋਲਣ ਵਾਲਾ ਤੀਰਥ ਸੀ। ਨਸੀਬ ਨੇ ਬੋਲ ਪਛਾਣ ਲਿਆ। ਉਹ ਉਹਨਾਂ ਦੇ ਮੰਜੇ ਨੇੜੇ ਗਿਆ। ਬਾਕੀ ਦੋ ਤਿੰਨ ਵੀ ਕੋਠਿਆਂ ਦੇ ਹੀ ਸਨ। ਪੀਣੀ ਅਜੇ ਸ਼ੁਰੂ ਹੀ ਕੀਤੀ ਹੋਵੇਗੀ, ਤਾਂ ਹੀ ਸੁਰਤ ਨਾਲ ਸਨ। ਤੀਰਥ ਨੇ ਫੇਰ ਪੁੱਛਿਆ, "ਕਿਹਦੀ ਬੋਤਲ ਲੈਣ ਆਇਆਂ? ਜੰਗੀਰ ਨੇ ਭੇਜਿਆ ਤੈਨੂੰ?" "ਨਹੀਂ ਮਾਮਾ, ਮੈਂ ਕਿਸੇ ਦੀ ਬੋਤਲ ਲੈਣ ਨਹੀਂ ਆਇਆ। ਮੈਂ ਤਾਂ ਬੱਸ ਤੋਂ ਉਤਰ ਕੇ ਆਇਆ, ਇੱਧਰ ਨੂੰ ਹੋ ਲਿਆ। ਮਖਿਆ ਕੀ ਐ ਮਾਮਾ ਬੈਠਾ ਹੋਵੇ ਇੱਥੇ। ਮੈਂ ਤਾਂ ਸੰਘੇੜਿਆਂ ਤੋਂ ਆਇਆ, ਗਏ ਨੂੰ ਕਈ ਦਿਨ ਹੋ ਗਏ ਸੀ।" ਨਸੀਬ ਨੇ ਸਾਰਾ ਕੁਝ ਆਪ ਹੀ ਦੱਸ ਦੇਣਾ ਚਾਹਿਆ ਕਿ ਤੀਰਥ ਕੁਝ ਬੋਲੇ। "ਨਾ, ਜੰਗੀਰ ਇੱਥੇ ਕਿੱਥੇ? ਉਹ ਤਾਂ ਕਦੇ ਹੀ ਭਾਵੇਂ ਆਇਆ ਹੋਵੇ ਇੱਥੇ ਐਸ ਵੇਲੇ।" ਫਿਰ ਤੀਰਥ ਨੇ ਸੁਲਾਹ ਮਾਰੀ, "ਲੈ ਫਿਰ ਲਾ ਲੈ ਇੱਕ ਹਾੜਾ ਭਾਣਜੇ।"
ਨਾ ਮਾਮਾ, ਮੈਂ ਤਾਂ ਕਦੇ ਪੀਤੀ ਨਹੀਂ, ਕਹਿ ਕੇ ਉਹਨੇ ਦੂਜੇ ਮੰਜਿਆਂ ਵੱਲ ਨਿਗਾਹ ਮਾਰੀ। ਉਹਨਾਂ ਵਿੱਚੋਂ ਕੋਈ ਵੀ ਕੋਠਿਆਂ ਦਾ ਨਹੀਂ ਦਿਸਿਆ। ਨਸੀਬ ਉਹਨਾਂ ਕੋਲ ਬੈਠਿਆ ਨਹੀਂ। ਚੰਗਾ ਮਾਮੇ ਕਹਿ ਕੇ ਉਹਨੇ ਸਾਰਿਆਂ ਵੱਲ ਹੱਥ ਜੋੜਿਆ ਤੇ ਤੁਰ ਆਇਆ। ਚੰਗਾ ਭਾਈ, ਤੀਰਥ ਨੇ ਆਖਿਆ ਅਤੇ ਹੋਰ ਪੈਗ ਪਾਉਣ ਲਈ ਬੋਤਲ ਚੁੱਕ ਲਈ। ਦੂਜੇ ਤਿੰਨ ਆਪਣੀ ਹੀ ਮੌਜ ਵਿੱਚ ਮੁੱਛਾਂ ਨੂੰ ਵੱਟ ਦੇਈ ਜਾ ਰਹੇ ਸਨ। ਨਸੀਬ ਦਰਵਾਜ਼ੇ ਵਿੱਚ ਆਇਆ। ਬਾਰੀ ਸਾਹਮਣੇ ਦੋ ਬੰਦੇ ਖੜ੍ਹੇ ਨੋਟ ਗਿਣ ਰਹੇ ਸਨ। ਉਹਨਾਂ ਦੇ ਕੋਲ ਹੋ ਕੇ ਉਹਨੇ ਉਹਨਾਂ ਨੂੰ ਸਿਆਣਿਆ। ਦੋਵੇਂ ਕੋਠਿਆਂ ਦੇ ਸਨ। ਉਹਨਾਂ ਨੇ ਪੈਸੇ ਅੰਦਰ ਫੜਾਏ ਅਤੇ ਇੱਕ-ਇੱਕ ਬੋਤਲ ਲੈ ਲਈ। ਬੋਤਲਾਂ ਡੱਬ ਵਿੱਚ ਟੰਗਣ ਲੱਗੇ। ਦੋਵਾਂ ਨੇ ਹੀ ਮੂੰਹ ਉਤਾਂਹ ਚੁੱਕੇ ਸਨ। ਸਾਹਮਣੇ ਨਿਗਾਹ ਗਈ ਤਾਂ ਦੋਵੇਂ ਹੀ ਇੱਕੋ ਵਾਰ ਇਕੱਠੇ ਹੀ ਬੋਲ ਉੱਠੇ, ਓਏ ਤੂੰ ਫਿਰਦਾ ਦੋਹਤਿਆ? ਮੈਂ ਤਾਂ ਮਾਮੇ ਬਸ ਊਈਂ ਆਇਆ ਸੀ। ਪਿੰਡ ਨੂੰ ਹੀ ਚੱਲੋਗੇ? ਨਸੀਬ ਨੇ ਦੋਵਾਂ ਦੇ ਚਿਹਰਿਆਂ ਵੱਲ ਗੌਰ ਨਾਲ ਦੇਖਿਆ। ਦਰਵਾਜ਼ੇ ਦੇ ਤੇਜ਼ ਬਲਬ ਵਿੱਚ ਉਹਨਾਂ ਦੋਵਾਂ ਦੇ ਹੀ ਚਿਹਰੇ ਸਧਾਰਨ ਜਿਹੇ ਲੱਗੇ। ਇੱਕ ਤਾਂ ਸੀ ਦੇਬੂ ਚਮਿਆਰ ਦਾ ਵੱਡਾ ਮੁੰਡਾ, ਦੂਜਾ ਸੀ ਮਿਲਖੇ ਸਰਪੰਚ ਦਾ ਮੁੰਡਾ ਕਰਨੈਲ। ਕਰਨੈਲ ਤਾਂ ਖੈਰ ਖਾਸਾ ਵੱਡਾ ਸੀ, ਪਰ ਦੇਬੂ ਦਾ ਮੁੰਡਾ ਤਾਂ ਲਗਭਗ ਨਸੀਬ ਦੇ ਹਾਣ ਦਾ ਹੀ ਹੋਵੇਗਾ, ਦੋ ਸਾਲ ਵੱਡਾ ਵੀ ਹੋ ਸਕਦਾ ਸੀ। ਪਰ ਨਸੀਬ ਨੂੰ ਆਦਤ ਸੀ, ਉਹ ਕੋਠਿਆਂ ਦੇ ਜਣੇ-ਖਣੇ ਨੂੰ ਹੀ ਮਾਮਾ ਆਖ ਦਿੰਦਾ। ਕੋਈ ਬਹੁਤੀ ਵੱਡੀ ਉਮਰ ਦਾ ਬਜ਼ੁਰਗ ਹੁੰਦਾ ਤਾਂ ਨਾਨਾ। ਇਸ ਤਰ੍ਹਾਂ ਕਰਕੇ ਉਹ ਅਗਲੇ ਨਾਲ ਇੱਕ ਅਪਣੱਤ ਜਿਹੀ ਪੈਦਾ ਕਰ ਲੈਂਦਾ। ਠੇਕੇ ਤੋਂ ਬਾਹਰ ਆ ਕੇ ਕਰਨੈਲ ਤਾਂ ਕਾਹਲੇ ਕਦਮੀਂ ਤੁਰ ਪਿਆ, ਪਰ ਦੇਬੂ ਦੇ ਮੁੰਡੇ ਨੂੰ ਨਸੀਬ ਨੇ ਗੱਲੀਂ ਲਾ ਲਿਆ। ਆਨੀ ਬਹਾਨੀ ਉਹ ਤੋਂ ਪਿੰਡ ਦਾ ਕੋਈ ਭੇਤ ਲੈਣਾ ਚਾਹਿਆ, ਪਰ ਨਾ, ਉਹ ਤਾਂ ਆਪਣੀਆਂ ਗੱਲਾਂ ਹੀ ਕਰੀ ਜਾ ਰਿਹਾ ਸੀ। ਕਹਿੰਦਾ, ਮੈਂ ਤਾਂ ਕਦੇ ਪੀਤੀ ਨਹੀਂ ਠੇਕੇ ਦੀ, ਪ੍ਰਾਹੁਣਾ ਆਇਆ ਹੋਇਆ, ਉਹਨੂੰ ਲੈ ਕੇ ਚੱਲਿਆ। ਕਰਨੈਲ ਉਹ ਤੋਂ ਮੂਹਰੇ ਨਿਕਲ ਗਿਆ ਸੀ। ਦੇਬੂ ਦਾ ਮੁੰਡਾ ਭੱਜ ਕੇ ਉਹਦੇ ਨਾਲ ਜਾ ਰਲਿਆ। ਉਹਨੇ ਨਸੀਬ ਨੂੰ ਵੀ ਆਖਿਆ, ਚੱਲਣਾ ਨਹੀਂ ਪਿੰਡ ਨੂੰ? ਕੁਝ ਵੀ ਪੱਲੇ ਪੈਂਦਾ ਨਾ ਦੇਖ ਕੇ ਨਸੀਬ ਕਹਿੰਦਾ, ਤੂੰ ਚੱਲ, ਮੈਂ ਤਾਂ ਹੌਲੀ-ਹੌਲੀ ਆਊਂ। ਹਲਵਾਈ ਦੀ ਦੁਕਾਨ ਮੂਹਰੇ ਬੈਂਚ ਉੱਤੇ ਬੈਠ ਕੇ ਇੱਕ ਬੁੜ੍ਹਾ ਕੋਈ ਪੁਰਾਣੀ ਕਥਾ ਸੁਣਾ ਰਿਹਾ ਸੀ। ਇੱਕ ਕੋਈ ਅੱਧਖੜ ਹੁੰਗਾਰਾ ਭਰਦਾ। ਨਾਭੇ ਦਾ ਰਾਜਾ ਸੀ ਭਰਪੂਰ ਸੂੰ। ਬੜੱਖਿਆਂ ਦਾ ਜਨਮ ਸੀ ਉਹਦਾ। ਉਹਦਾ ਕੋਈ ਔਲਾਦ ਨਹੀਂ ਸੀ। ਮਰਿਆ ਤਾਂ ਉਹਦੀ ਰਾਣੀ ਨੇ ਰਾਜ ਕੀਤਾ ਫਿਰ, ਚੰਦ ਕੌਰ ਨੇ। ਫੇਰ ਕੋਈ ਨਾ ਰਹਿ ਗਿਆ। ਹੁਣ ਰਾਜਾ ਕੌਣ ਬਣੇ? ਫੇਰ ਭਾਈ ਇੱਕ ਭਤੀਜੇ ਦੀ ਦੱਸ ਪਈ। ਭਰਪੂਰ ਸੂੰ ਦਾ ਭਤੀਜਾ ਹੀਰਾ ਸੂੰ। ਚੌਂਤੀ ਪੈਂਤੀ ਸਾਲ ਦੀ ਉਮਰ ਸੀ ਸਾਰੀ। ਬੜੱਖੀਂ ਜਾ ਫੜਿਆ। ਉੱਠ ਚਾਰੀ ਜਾਵੇ ਖੇਤਾਂ 'ਚ, ਜਿੱਥੇ ਕਿਸਮਤ ਜਾਗਦੀ ਐ, ਲਿਆ ਬਿਠਾਇਆ ਗੱਦੀ ਤੇ। ਫਿਰ ਉਹਨੇ ਰਾਜ ਕੀਤਾ। ਕੋਈ ਰਾਜਾ ਸੀ ਹੀਰਾ ਸੂੰ। ਅਸ਼ਕੇ ਮੰਨ ਗਈ ਦੁਨੀਆ।
ਰਾਜ ਕਾਹਦਾ, ਬਸ ਰੱਬ ਹੀ ਸੀ। ਇਹੋ ਜਿਹੇ ਫੈਸਲੇ ਕੀਤੇ ਬਸ ਵੱਡੇ ਵੱਡੇ ਵਕੀਲ ਮੂੰਹ 'ਚੋਂ ਉਂਗਲਾਂ ਪਾ ਲਿਆ ਕਰਨ। ਹੀਰਾ ਸੂੰ ਦੇ ਹੋਇਆ ਫੇਰ ਪਰਦੁੰਮਨ ਸੂੰ। ਪਰਦੁੰਮਨ ਸੂੰ ਦਾ ਜਿੱਦਣ ਜਨਮ ਹੋਇਆ, ਹੀਰਾ ਸੂੰ ਨੇ ਜੇਲ੍ਹ ਦੇ ਦਰਵਾਜ਼ੇ 'ਚ ਪੱਟ ਖੋਲ੍ਹਤੇ। ਕੈਦੀਆਂ ਨੂੰ ਕਿਹਾ, ਜਾਓ ਭੱਜ ਜੋ, ਸਾਰੀ ਸਜ਼ਾ ਮਾਫ। ਇਹੋ ਜਿਹਾ ਸੀ ਹੀਰਾ ਸੂੰ। ਪਰਦੁੰਮਨ ਸੂੰ ਦੀ ਸੁਣ ਲੈ। ਰਾਜ ਤਾਂ ਕੀਤਾ ਉਹਨੇ ਦਸ ਬਾਰਾਂ ਸਾਲ ਹੀ, ਪਰ ਨਰ ਆਦਮੀ ਸੀ ਉਹ। ਸਾਰੀ ਉਮਰ ਅੰਗਰੇਜ਼ਾਂ ਦੇ ਖਿਲਾਫ ਰਿਹਾ। ਪਹਿਲੇ ਦਿਨੋਂ ਆਪਣੀ ਤਾਜਪੋਸ਼ੀ ਅੰਗਰੇਜ਼ ਏਜੰਟਾਂ ਦੀ ਥਾਂ ਬਾਗੜੀਆਂ ਵਾਲੇ ਭਾਈ ਸਾਹਿਬ ਤੋਂ ਕਰਾਈ। ਅੰਗਰੇਜ਼ ਨਾਰਾਜ਼ ਹੋ ਗਏ ਭਾਈ। ਫਿਰ ਵੱਡੀ ਲੜਾਈ ਲੱਗੀ, ਫੌਜਾਂ ਨਾ ਭੇਜੀਆਂ, ਅੰਗਰੇਜ਼ ਹੋਰ ਨਾਰਾਜ਼। ਨਨਕਾਣੇ ਦੇ ਖੂਨੀ ਸਾਕੇ ਵਿਰੁੱਧ ਪਰਦੁੰਮਨ ਸੂੰ ਨੇ ਵੀ ਕਾਲੀ ਦਸਤਾਰ ਬੰਨ੍ਹੀ। ਅਖੀਰ ਅੰਗਰੇਜ਼ਾਂ ਨੇ ਉਹਨੂੰ ਜਲਾਵਤਨ ਕਰਤਾ। ਫਿਰ ਉਹ ਮਰ ਗਿਆ। ਅਠਾਰਾਂ ਸਾਲ ਪਿੱਛੋਂ ਫਿਰ ਪਰਦੁੰਮਨ ਸੂੰ ਦਾ ਮੁੰਡਾ ਪ੍ਰਤਾਪ ਸੂੰ ਬੈਠਾ ਗੱਦੀ ਤੇ। ਐਨੇ ਨੂੰ ਚੱਲ ਭਾਈ ਪਾਕਿਸਤਾਨ ਬਣ ਗਿਆ, ਰਿਆਸਤਾਂ ਟੁੱਟ ਗਈਆਂ ਤੇ ਚੱਲ ਮੇਰੇ ਭਾਈ। ਨਸੀਬ ਖੜਾ ਸੁਣਦਾ ਰਿਹਾ ਤੇ ਫੇਰ ਉਹਨੇ ਦੁਕਾਨ ਵਾਲੇ ਨੂੰ ਕਿਹਾ, ਲੈ ਭਾਈ ਮਿੱਤਰਾ, ਕੱਪ ਚਾਹ ਦਾ ਬਣਾ ਦੇ ਫਟਾਫਟ, ਜਾਣਾ ਫੇਰ ਮੈਂ ਕੋਠੀ ਪਹੁੰਚਣਾ। ਆ ਖੜੇ ਨੇ ਕੋਠੇ, ਕੋਠੇ ਕਿਹੜਾ ਪਰਦੇਸ ਹੈ? ਦੁਕਾਨਦਾਰ ਹੱਸਿਆ ਤੇ ਫਿਰ ਭੱਠੀ ਉੱਤੇ ਚਾਹ ਰੱਖ ਦਿੱਤੀ। ਚਾਹ ਪੀ ਕੇ ਨਸੀਬ ਕਾਲੇ ਕਦਮਾਂ ਨਾਲ ਕੋਠਿਆਂ ਨੂੰ ਚੱਲ ਪਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।